ਲਓ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਜਾਊਂਗੇ ਮੰਡ ਕਿੰਨੀ ਨੂੰ, ਉਸੇ ਲਾਗ ਪੜੋਸੀਆਂ ਦੇ ਇੱਕ ਮਸ਼ੀਨ ਚੱਲਣ ਲੱਗੀ ਵੀ ਹੈ, ਉਹ ਵੀ ਦਿਖਾਉਂਗੇ ਤੁਹਾਨੂੰ। ਤੇ ਉਹ ਤੋਂ ਬਾਅਦ ਇੱਕ ਕੱਲ੍ਹ ਬੀਜ ਦੇਖਣ ਆਇਆ ਤਾ ਵੀਰ ਕਵੇਰੀ ਦੇ, ਮਹਿਕਮੇ ਵਾਲਿਆਂ ਕਿੰਨੀ ਤੇ। ਉਹ ਕਹਿੰਦਾ ਮੈਂ ਸਾਰੇ ਬੀਜਾਂ ਨੂੰ ਨਿਗਾਹ ਮਾਰਨੀ ਆ ਵੀ 471 ਕਿਵੇਂ ਹੈ, ਕਵੇਰੀ 468 ਕਿਵੇਂ ਹੈ। ਉਹ ਵੀ ਦੇਖ ਕੇ ਗਏ, ਉਹ ਵੀ ਤੁਹਾਨੂੰ ਦਿਖਾਉਂਗੇ। ਚਲੋ ਮਿਲਦੇ ਹਾਂ ਅੱਜ ਫਿਰ ਮੰਡ ਜਾ ਕੇ। ਲਓ ਜੀ, ਅੱਜ ਆਏ ਤੇ ਮੰਡ ਵਾਲੇ ਖੇਤਾਂ ਕਿੰਨੀ, ਗਾਹਾਂ ਚੱਲਦੀ ਹੈ ਦੇਖੀ ਮਸ਼ੀਨ। ਲਓ ਜੀ, ਵਢਾਈ ਦਾ ਕੰਮ ਹੋ ਗਿਆ ਸ਼ੁਰੂ। ਬੀਜ ਦਾ ਤਾਂ ਪਤਾ ਨਹੀਂ ਹਾਲੇ ਕਿਹੜਾ ਇਹ। ਲਾਣ ਹਰੇ ਪਏ ਆ ਹਲੇ।
ਸਤਿ ਸ੍ਰੀ ਅਕਾਲ ਬਾਈ ਜੀ। ਕੀ ਹਾਲ ਹੈ ਜੀ?
ਹਾਂ, ਬਹੁਤ ਵਧੀਆ।
ਹੋਰ?
ਠੀਕ ਠਾਕ।
ਪਹੁੰਚ ਗਏ ਅੱਜ ਫਿਰ।
ਹਾਂ। ਕਿਹੜਾ ਬੀਜ ਹੈ ਇਹ?
ਇਹ 1509 ਆ ਬਾਈ।
1509। ਕਰਤਾ ਮਹੂਰਤ ਫਿਰ?
ਹਾਂ, ਅੱਜ ਮਹੂਰਤ ਕਰਤਾ ਬਾਈ, ਕੱਲ੍ਹ ਕਹਿੰਦਾ ਵੱਢਣੇ ਨੂੰ।
ਅੱਛਾ।
ਕਹਿੰਦਾ ਮੇਰੇ ਟਾਈਮ ਨਹੀਂ ਲੱਗਿਆ।
ਠੀਕ ਹੈ।
ਅੱਜ ਫਿਰ ਸਵੇਰ ਦੇ ਫਿਰਦੇ ਵੱਢਣੇ ਨੂੰ, ਕਹਿੰਦਾ ਮੀਂਹ ਆ ਗਿਆ।
ਹਾਂ।
ਮੈਂ ਚੱਲ ਕੋਈ ਨਹੀਂ, ਵੱਢ ਦੇ, ਡਰਦਾ।
ਪਹਿਲੀ ਤਰੀਕ ਤੱਕ ਤਾਂ ਪੂਰਾ ਜ਼ੋਰ ਪੈਣਾ ਜੀਰੀ ਦਾ।
ਪੂਰਾ ਜ਼ੋਰ ਪੈ ਜਾਣਾ ਪੂਰਾ। ਬਿਮਾਰੀ ਬਹੁਤ ਪੈ ਗਈ ਜੀਰੀਆਂ ਨੂੰ, BBL ਦੀ ਬਿਮਾਰੀ ਹੈ ਜਿਹੜੀ।
ਹਾਂ।
ਉਹ ਬਹੁਤ ਪੈ ਗਈ ਜੀਰੀ।
ਇਹ ਤਾਂ ਹੈ। ਜਿਹੜਾ ਵਿੱਚ ਵਿੱਚ ਆਲੇ ਦੁਆਲੇ ਹਰੀਆਂ ਪਈਆਂ ਏ। ਲਓ ਜੀ, ਵਢਾਈ ਦਾ ਕੰਮ ਚੱਲ ਪਿਆ। ਜਿੱਕਣ ਕਹਿੰਦੇ ਹੁੰਦੇ ਵੀ ਖਰਬੂਜੇ ਨੂੰ ਦੇਖ ਕੇ ਖਰਬੂਜਾ ਪੱਕਦਾ ਏ, ਬਸ ਹੁਣ ਦਿਨ ਬ ਦਿਨ ਜੀਰੀਆਂ ਲੱਗ ਜਾਣੀਆਂ ਪੱਕਣ। ਇਹ 1509 ਬੀਜ ਵੱਢ ਰਹੇ ਜੀ। ਪਹਿਲਾਂ ਤਾਂ ਇੱਕ ਵਾਰ ਬਿਮਾਰੀ ਜੀ ਬਹੁਤ ਪੈ ਗਈ ਤੀ ਇਹਨੂੰ, ਪਰ ਫਿਰ ਵੀ ਸੰਭਲ ਗਿਆ। ਇਹ ਜੀ 1509।
ਲਓ ਜੀ, ਮਿਲੋ ਵੀਰ ਨੂੰ। ਹੋਰ ਵੀਰ?
ਇਹ ਵੀਰ 20 ਤਰੀਕ ਨੂੰ ਲੱਗੀ ਸੀ, 20 ਜੂਨ ਨੂੰ।
ਅੱਛਾ ਜੀ, 1509।
ਹਾਂ ਜੀ, 1509 ਜੀ।
ਠੀਕ ਹੈ।
ਹਾਂਜੀ, ਹਾਂਜੀ।
ਯਾਨੀ ਅੱਜ 20 ਹੋ ਗਈ ਮੰਨ ਲਓ।
ਅੱਜ 20 ਹੋ ਗਈ।
ਹਾਂ, 20 ਨੂੰ ਵੱਢ ਹੋ ਗਈ।
20 ਨੂੰ ਵੱਢ ਹੋ ਗਈ।
3 ਮਹੀਨੇ ਬਾਅਦ।
ਹਾਂ ਜੀ।
ਠੀਕ ਹੈ, ਯਾਨੀ 90 ਦਿਨ ਚ ਵੱਢ ਹੋ ਗਈ ਲੱਗ ਕੇ।
90 ਦਿਨ ਚ ਤਿਆਰ ਹੋ ਜਾਂਦੀ ਹੈ ਜੀ।
ਹਾਂ ਜੀ, ਹਾਂ।
ਹਾਂ ਜੀ।
ਆਹ ਥੋੜ੍ਹੇ ਡੱਕੇ, ਹਰੇ ਡੱਕੇ ਕਰਕੇ ਲੱਗੀ ਜਾਂਦੀ, ਉਹ ਤਾਂ ਸੁੱਕੀ ਪਈ ਐ ਦੇਖਣੇ ਨੂੰ।
ਹਰੇ ਕਰਕੇ ਲੱਗੀ ਜਾਂਦੀ।
ਹਾਂ, ਡੱਕਾ ਹੀ ਹਰਾ ਆ ਵਿੱਚ ਜ਼ਿਆਦਾ।
ਹਾਂ ਜੀ, ਹਾਂ ਜੀ, ਡੱਕਾ ਹਰਾ, ਉੱਦਾਂ ਸੁੱਕੀ ਪਈ ਹੈ।
ਹਾਂ, ਹਾਂ। ਝਾੜ ਤਾਂ ਠੀਕ ਲੱਗਦਾ।
ਝਾੜ ਠੀਕ ਹੈ, 2 ਕਿੱਲੇ ਹੈ ਜੀ।
ਅੱਛਾ, ਬਾਕੀ ਜੋਕੇ
ਠੀਕ ਲੱਗਦਾ, ਬਾਕੀ ਦੇਖ ਕੇ ਹੁਣ।
ਠੀਕ।
ਦੇਖਦੇ ਆ ਜੀ।
ਹਾਂ, ਹਾਂ।
ਝਾੜ ਮੈਂ ਕਿਹਾ 25 25 ਦਾ ਆਰਾਮ ਤੇ।
ਅੱਛਾ।
24, 25।
ਇੰਨਾ ਵੀ ਆ ਜਾਵੇ ਬਹੁਤ ਹੈ।
ਹਾਂ, ਇੰਨਾ ਵੀ ਆ ਜਾਵੇ ਵਧੀਆ ਜੀ।
ਐਨ ਵਧੀਆ। ਕੋਈ ਨਹੀਂ, ਮਿਲੋ ਜੀ ਹਸਵੀਰ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮਿਲੋ ਜੀ ਵੀਰ ਨੂੰ।
ਇਹ ਕੰਪਨੀ ਤੇ ਆਇਆ ਵਾ ਬਾਈ ਵੀਰ, ਕਵੇਰੀ ਵਾਲਿਆਂ ਦੇ।
ਕਵੇਰੀ ਵਾਲਿਆਂ ਦੇ।
468 ਬੀਜ।
ਇਹ ਜੀ ਬੀਜ ਇਹਨਾਂ ਦੇ। ਇਹ 468 ਬੀਜ ਲਾਇਆ ਬਾਈ ਜੀ। ਤੇ ਇੱਕ ਇਹਨਾਂ ਦਾ ਬੀਜ 471 ਹੈ।
ਦਾਣਾ ਹਲੇ ਬਣਦਾ। ਜਿਵੇਂ ਹੁਣ ਆਹ ਸਿਰੇ ਦਾਣਾ ਜੀ ਹਲੇ ਹਰਾ ਪਿਆ ਹੈ। ਹਾਂਜੀ, ਥੱਲੇ ਵਾਲਾ ਹਰਾ ਹੈ। ਆਹ ਦੇਖੋ,
ਆਹ ਥੱਲੇ ਹਰਾ ਹੈ, ਦੇਖੋ।
ਇਹ ਜਿਹੜਾ ਹਰਾ ਜੀ ਹਲੇ ਪਟਾਸ ਹੈ ਇਹ ਕਿ?
ਨਹੀਂ, ਨਹੀਂ, ਬਾਹਰ ਸੁੱਕੂਗਾ ਜੀ।
ਅੱਛਾ ਜੀ।
ਉੱਪਰ ਦੇ ਥੱਲੇ ਸੁੱਕਣੀ ਸ਼ੁਰੂ ਹੁੰਦੀ ਹੈ ਜੀ।
ਠੀਕ ਹੈ ਜੀ।
ਥੱਲੇ ਤੇ ਨਹੀਂ ਹੁੰਦੀ।
ਅੱਛਾ, ਉੱਪਰ ਤੋਂ ਹੇਠ ਨੂੰ ਜਾਊਗੀ ਇਹ ਪੱਕਦੀ।
ਹਾਂ, ਜਾਂ ਝੁਕਣੀ ਹੋਣਾ, ਝੁੱਕ ਗਈ ਜੀ ਥੱਲੇ ਤੇ।
ਹਾਂਜੀ।
ਆਏ ਤੇ ਥੱਲੇ ਇੱਧਰ ਨੂੰ ਪੱਕਦੀ ਜਾਣੀ ਇਹ।
ਠੀਕ ਹੈ ਜੀ।
ਹਾਂਜੀ।
ਇਹਦਾ ਜਿਹੜਾ ਪੱਤਾ ਫੂਕਿਆ ਪਿਆ ਜੀ ਉੱਪਰਲਾ, ਇਹ ਨਾ ਪਹਿਲਾਂ ਸਪਰੇਅ ਨਹੀਂ ਕਰੀ ਹੈਗੀ ਇਹਦੇ ਪਰ ਦੂਈ।
ਹਾਂਜੀ। ਹਾਂ।
ਆ ਜਾਂ ਹਲਦੀ ਪਈ ਇਹਦੇ ਪਰ ਕਾਪਰ ਕਰੀ ਆ ਫਿਰ। ਉਹ ਕਾਪਰ ਨੇ ਸਾਲੀ ਹੁੰਦੀ ਆ ਖੁਸ਼ਕ।
ਅੱਛਾ ਜੀ। ਖੁਸ਼ਕ, ਹਾਂਜੀ।
ਉਹ ਪੱਤੇ ਪਰ ਟਿਕੀ ਆ, ਫਿਰ ਉਹਨੇ ਪੱਤਾ ਫੂਕਿਆ ਜੀ ਇਹਦੇ ਉੱਪਰ।
ਪੱਤਾ ਉਹ ਤੇਜ਼ ਵੱਜ ਗਈ ਹੋਣੀ। 200 ਲੀਟਰ ਪਾਣੀ ਲਾਇਆ ਕਰੋ।
ਪਾਣੀ ਤਾਂ ਪੂਰਾ ਲਾਇਆ ਜੀ।
ਨਾ, ਇੱਕ ਕਿੱਲੇ ਨੂੰ 200 ਲੀਟਰ ਪਾਣੀ।
ਅੱਛਾ ਜੀ।
ਘੱਟ ਤੇ ਘੱਟ ਜੀ।
ਤੇ ਇੱਕ ਵੀਰੇ, ਇਹਦੇ ਸਪਰੇਅ ਕਿਹੜੀ ਕਰਨੀ ਚਾਹੀਦੀ ਸਾਨੂੰ?
ਕਿਹੜੇ ਵੇਲੇ?
ਜਦੋਂ ਨਿਸਰ, ਜਦੋਂ ਪਹਿਲੀ ਸਪਰੇਅ ਕਰਦੇ ਹਾਂ ਆਪਾਂ, ਜਦੋਂ ਕਹੋ।
ਪਟਾਸ਼ ਕੋਈ ਵੀ ਮਾਰ ਦੋ, ਜਿੱਕਣਾ ਪਟਾਸ਼ 13-045 ਆਉਂਦੀ, 0050 ਆਉਂਦੀ ਹੈ ਜੀ।
ਅੱਛਾ ਜੀ।
ਉਹ ਬਸ ਜੀ। ਜਾਂ ਸੁੰਡੀ ਦੀ ਕੋਰਾਜਿਨ ਹੋ ਗਈ, ਫੇਮ ਹੋ ਗਈ।
ਤੇ ਜਿਹੜੀ ਉਹ ਸਪਰੇਅ ਹੈ, ਉਹ ਆਪਣੀ ਜਦੋਂ ਤੇਲੇ ਦੀ ਕਰਨੀ ਵਗੈਰਾ ਉਹਦੇ ਵਿੱਚ ਪੈ ਕੇ ਠੀਕ ਹੈ ਜੀ।
ਵਿੱਚ ਪੈ ਮਿਕਸ ਹੋ ਜਾਂਦੀ ਹੈ ਜੀ। ਹਾਂਜੀ, ਨਹੀਂ ਮਿਕਸ ਕਰਦੇ ਤੁਸੀਂ ਅਲੱਗ ਕਰ ਲਓ ਪਟਾਸ਼ ਨੂੰ, ਇੱਕ ਦਿਨ ਇੱਕ ਦਿਨ ਦਾ ਗੈਪ ਪਾ ਕੇ ਕਰ ਸਕਦੇ।
ਨਹੀਂ ਚਲੋ ਕਹਿੰਦੇ ਵੀ ਬਾਰ ਬਾਰ ਘੁੰਮਣ ਨਾਲੋਂ।
ਹਾਂ,
ਇਹਦੇ ਨਾਲ ਜਿਹੜੀ ਆਹ ਡੋਡੀ ਆ ਜੀ, ਆਹ ਇਹ ਹੈਗੀ ਆ ਡੋਲ ਦੇ ਇੰਨੀ ਕੁ ਬਸ।
ਇਹ ਹੁੰਦੀ ਹੈ ਜੀ ਭਾਜੀ ਜਿੱਕਣਾ ਸਾਲਾ ਸੇਮ ਨਾਲ ਚੱਲਦੀ ਆ, ਉੱਪਰ ਤੇ ਸੇਮ ਰਹਿੰਦੀ, ਥੱਲੇ ਸੇਮ ਕੋਈ ਚੱਲ ਬਸ ਇਹ ਤਾਂ ਪੈਂਦੀ ਡੋਡੀ।
ਖਾਲ ਕਰਕੇ, ਸਲਾਬ ਕਰਕੇ ਜੀ। ਹਾਂ। ਹੈ ਡੋਲ ਨਾਲੇ ਜੀ, ਹੈ ਸਿਰੇ ਤੱਕ ਆ ਉਹ ਵੀ ਊਂ ਜਿੱਦਣ ਸਪਰੇਅ ਕਰਤੀ ਉਦਣ ਤੇ ਬੰਦ ਹੋ ਗਈ ਬਸ, ਉਹ ਵਧੀ ਨਹੀਂ ਹੈਗੀ।
ਉਹ ਸੇਮ ਕਰਕੇ ਹੀ ਪੈਂਦੀ ਹੈ ਜੀ ਡੋਡੀ, ਹੋਰ ਕੋਈ ਬਿਮਾਰੀ ਨਹੀਂ ਹੁੰਦੀ ਇਹਦੀ। ਹਾਂਜੀ, ਉਹ ਸਪਰੇਅ ਦਾ ਅਸਰ ਹੋ ਜਾਂਦਾ ਜੀ ਫਿਰ।
ਵਧੀ ਨਹੀਂ ਉਹਦੇ ਬਾਅਦ।
ਹਾਂਜੀ ਹਾਂਜੀ ਹਾਂਜੀ।
ਬਾਕੀ ਹੁਣ ਨਿਕਾਲ ਦੇਖਦੇ ਆ ਕੀ ਕਹਿੰਦੀ ਹੈ ਜੀ। ਪਿਛਲੇ ਸਾਲ ਹੈਗੀ ਤੀ ਉਹ ਉੱਥੇ, ਉਹ ਪਿੱਛੇ ਵਿੱਘਾ ਬਚਿਆ ਪਤਾ ਜੀ।
ਨਹੀਂ ਜਾਊਗਾ ਜੀ, ਵਧੀਆ।
ਆ ਵੀ ਖੇਤ ਮਰ ਗਏ ਤੇ ਸਾਰੇ ਉਹ ਮਰ ਗਏ ਜੀ ਉਹਦੇ।
ਅੱਛਾ ਜੀ।
ਉਹ ਪਰਾਂ ਉਹ ਜਿਹੜਾ ਆਪਣਾ ਸ਼ੈੱਡ ਆ, ਉਹਦੇ ਨਾਲ ਇੱਕ ਕਿਆਰਾ ਬਚਿਆ ਪਤਾ ਪਰਾਂ ਵਿੱਘਾ ਕੁ ਜਗ੍ਹਾ।
ਇਹ ਵੀ ਠਾਠੇ ਹੈ ਜੀ।
ਇਹ ਸਾਰੀ 468 ਹੈ ਜੀ ਉਰੇ,
ਹਾਂਜੀ ਹਾਂ, ਸਾਰੀ ਹੈ ਜੀ।
ਅੱਛਾ ਜੀ।
4.25 ਕਿੱਲੇ ਹੈ ਜੀ। ਉਹ ਲੰਘ ਜਾਂਦੀ ਜੀ ਬੰਨ ਤੇ, ਥੋੜੀ ਜਿਹੀ ਉਰੇ ਆ ਜਾਂਦੀ ਆ, ਕਿੱਲਾ ਕੁ ਡੇਢ ਕਿੱਲਾ ਹਟ ਕੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ। ਇੱਧਰ ਸਾਡੇ ਪਿੰਡ ਵਾਲਿਆਂ ਨੂੰ ਮੈਕਸਿਮਮ ਦੋ ਬੋਰੀਆਂ ਜੀ।
ਤੇ ਇਹਮਾ ਰੇਹ ਰੂ ਕਿੰਨਾ ਕੁ ਪਾਉਣਾ ਚਾਹੀਦਾ ਜੀ?
ਬਸ
ਅੱਛਾ ਜੀ।
ਹਾਂ, ਦੋ ਬੋਰੀਆਂ
ਦੋ ਹੀ ਬੋਰੀਆਂ ਪਈਆਂ ਵੇ ਜੀ ਇਹਦੇ ਚ ਬਸ।
ਯੂਰੀਏ ਦੀਆਂ।
ਯੂਰੀਆ ਦੀ।
ਇੱਕ ਬੋਰੀ ਡਾਏ ਦੀ ਪਈ ਵੀ ਕਿੱਲੇ ਦੀ।
ਇੱਕ ਬੋਰੀ ਡਾਏ ਤੋਂ ਪਹਿਲਾਂ ਪੈ ਜਾਂਦੀ ਆ।
ਉਹ ਤਾਂ ਪਹਿਲਾਂ ਪੈ ਜਾਂਦੀ ਜੀ।
ਜਦੋਂ ਪਹਿਲਾਂ ਰੇਹ ਪਾਪਾ ਪਾਉਂਦੇ ਨਾ, ਹਫ਼ਤੇ ਦਾ ਗੈਪ ਪਾ ਲਿਆ ਕਰੋ।
ਠੀਕ ਹੈ ਜੀ।
ਹਾਂਜੀ।
ਨਹੀਂ, ਜਦੋਂ ਆਪਾਂ ਜੀਰੀ ਪਹਿਲਾਂ ਪਹਿਲਾਂ ਆਪਾਂ ਨੂੰ ਐਂ ਵੀ ਮੂੰਹ ਨਹੀਂ ਲੱਗਦੀ ਹੈਗੀ, ਆਪਾਂ ਫਿਰ ਯੂਰੀਆ ਗਿਰੀ ਜਾਂਦੇ ਹਾਂ।
ਹਾਂ, ਯੂਰੀਆ ਗਿਰੀ ਜਾਂਦੇ।
ਹਾਂਜੀ।
ਯੂਰੀਆ ਦਾ ਕੰਮੇ ਵਧਾਉਣਾ ਹੁੰਦਾ, ਹੋਰ ਕੁਝ ਨਹੀਂ ਹੁੰਦਾ ਇੰਨਾ।
ਠੀਕ ਹੈ ਜੀ। ਇਹਦਾ ਰੰਗ ਰੂੰਗ ਕਿਵੇਂ ਰਹਿੰਦਾ ਜੀ? ਕਾਲੀ ਹੁੰਦੀ ਹੈ ਕਿ?
ਕਾਲੀ ਨਹੀਂ ਹੁੰਦੀ, ਇਹਦਾ ਰੰਗ ਇਹੋ ਜਿਹਾ ਹੀ ਰਹਿਣਾ ਜੀ, ਬਸ ਹਲਕਾ ਹਲਕਾ ਹਰਾ।
ਠੀਕ ਹੈ ਜੀ।
ਹਾਂਜੀ। ਕਾਲੇ ਚੱਕਰ ਦਾ ਉਸ ਚੱਕਰ ਨਹੀਂ।
ਤੇ ਇਹਨਾਂ ਦੇ ਹਲ ਦੀ ਕਿੰਨੇ ਬੀਜ ਹੈ ਜੀ ਇਹਨਾਂ ਦੇ, ਕਵੇਰੀ ਵਾਲਿਆਂ ਦੇ?
ਕਵੇਰੀ ਵਾਲਿਆਂ ਦੇ ਪੰਜ ਬੀਜ ਆ ਜੀ।
ਅੱਛਾ ਜੀ।
7299, 468, 7227, 7425, 471।
ਠੀਕ ਹੈ ਜੀ।
ਹਾਂਜੀ।
ਉਹ ਦੇਖ ਵਿੱਚ ਦਾਣੇ ਹਲੇ ਹਰੇ ਪਏ ਆ।
ਹਰੇ ਆ ਜੀ, ਥੱਲੇ ਥੱਲੇ ਵਾਲੀ ਬੱਲ ਹਰੀ ਹੋਊਗੀ ਜੀ ਹਜੇ।
ਹਲੇ ਆ ਦੁੱਧ ਪਿਆ ਪਿਆ ਜੀ ਵਿੱਚ।
ਹਾਂਜੀ ਹਾਂਜੀ, ਹਜੇ ਬਿਲਕੁਲ ਹਰੀ ਹੋਊਗੀ ਥੱਲੇ ਤਾਂ।
ਹਲੇ ਤਾਂ ਲਾਉਂਗੀਆਂ ਬਾਈ ਟਾਈਮ ਬਿੰਦਰ ਆਪਾਂ ਪਹਿਲੀ ਪਹਿਲੀ।
ਹਾਂਜੀ ਹਾਂਜੀ।
ਸਭ ਤੋਂ ਬੜੀ ਗੱਲ ਤਾਂ ਮੌਸਮ ਦੀ ਉਹ ਹੈ।
ਮੌਸਮ ਦੀ ਆ ਜੀ ਸਭ ਤੋਂ ਬੜੀ।
ਹਾਂਜੀ ਹਾਂ।
ਹਲੇ ਤੁਸੀਂ ਨਹੀਂ ਨਾ ਦੇਖਿਆ ਜਦ ਤੱਕ ਬੋਰੀਆਂ 'ਚ ਨਹੀਂ ਪੈਂਦੀ।
ਜਦ ਤੱਕ ਬੋਰੀ 'ਚ ਨਹੀਂ ਪੈਂਦੀ, ਜ਼ਿਮੀਂਦਾਰ ਦੀ ਫਸਲ ਹੀ ਨਹੀਂ ਹੈਗੀ ਜੀ।
ਹਾਂਜੀ ਹਾਂ।
ਚੱਕਰ ਤਾਂ ਉਹੀ ਹੈ ਜੀ।
ਇਹਨੂੰ ਪਾਣੀ
ਹੁਣ ਸਪਰੇਅ ਦੀ ਗੌਰ
ਹੁਣ ਬਸ ਹੁਣ ਤਾਂ ਦੇਖ
ਪੂਣੀ ਲਾਈਏ ਜੀ ਹੁਣ?
ਪਾਣੀ ਨਹੀਂ
ਕੇ ਲਾ ਲਿਓ, ਹੁਣ ਨਹੀਂ ਲਾਉਣਾ।
ਅੱਛਾ ਜੀ।
ਲਾਉਣਾ ਜੀ, ਇਹਨੂੰ ਨਹੀਂ ਲਾਉਣਾ ਜੀ, ਕਿਉਂਕਿ ਹਲੇ ਥੱਲੇ ਗਲਾ ਵੱਟ ਹੁੰਦਾ ਜੀ, ਡਾਕਰ ਜ਼ਮੀਨ ਹੈ ਇਹ।
ਹੁਣ ਨਹੀਂ ਲਾਉਣਾ, ਲੋੜ ਹੈ। ਗਲਾ ਡਾਕਰ ਆ ਜੀ, ਇਹ ਤਾਂ ਮੰਡ ਆ ਆਪਣਾ।
ਹਾਂਜੀ ਹਾਂ।
ਚਲੋ
ਚਲੀਏ ਉਧਰ ਫਿਰ।
ਹਾਂਜੀ।
ਇਹਦਾ ਮੋੜ ਪਰ ਇਹਦੇ 'ਚ ਹੈ ਨਹੀਂ ਨਾ।
ਲਓ ਜੀ, ਮੰਡ ਕਿੰਨੀ ਘੁੰਮਿਆ ਇਹ ਤੇ
ਇਹ ਕਣਕ ਦਾ ਹਜੇ ਆਇਆ ਨਹੀਂ ਨਾ ਆਪਣਾ।
ਹੁਣ ਹਾਈਬ੍ਰਿਡ ਦੇ ਜੇ ਬੀਜ ਜਿਹੜੇ ਕਵੇਰੀ ਦੇ, ਇਹ ਤਾਂ ਹੁਣ ਤਾਂ ਜੀਰੀ ਤਾਂ ਵਰਤ ਕੇ ਦੇਖ ਲਈ, ਬਾਕੀ ਝਾੜ ਪਤਾ ਲੱਗੂਗਾ। ਇਹਨਾਂ ਦਾ ਇੱਕ ਬੀਜ ਕਣਕ ਦਾ ਵੀ ਆਇਆ ਜੀ, ਕਵੇਰੀ 0333, ਉਹ ਵੀ ਹਾਲੇ ਮਾਰਕੀਟ 'ਚ ਆਉਣ ਵਾਲਾ ਹੀ ਹੈ।
ਉਹ ਆਉਂਦਾ ਵੀਰੇ ਆਉਣਾ ਜੀ ਨਵਾਂ ਹਲੇ?
ਨਹੀਂ ਆਉਂਦਾ ਜੀ, ਪਿਛਲੇ ਸਾਲ ਵੀ।
ਆਉਂਦਾ ਏ, ਪਿਛਲੇ ਸਾਲ ਵੀ ਆਇਆ।
ਪਿਛਲੇ ਸਾਲ ਵੀ ਆਇਆ ਤਾਂ,
ਨਿਕਾਲ ਵੀ ਵਧੀਆ ਬਾਈ ਕਹਿੰਦਾ ਉਹਦਾ।
ਐਤਕੀ ਵੀ ਆਊਗਾ।
ਦੇਖਾਂਗੇ ਐਤਕੀ ਲਾ ਕੇ ਉਹ ਵੀ।
ਬਾਕੀ ਤਾਂ ਹੁਣ ਹਸਵੀਰ ਅਸਲੀ ਪਤਾ ਤਾਂ ਪਹਿਲੀ ਦੇ ਬਾਅਦ ਹੀ ਲੱਗਣਾ ਏ।
ਹਾਂਜੀ।
ਬਾਈ ਜਦ ਤੱਕ ਬੋਰੀਆਂ 'ਚ ਨਹੀਂ ਪੈਂਦੀ ਕੁਛ ਨਹੀਂ।
ਹਾਂ ਹਾਂ,
ਠੀਕ ਆ ਨਾ, ਹੁਣ ਵੀਰ ਤਾਂ ਦੇਖਦਾ, ਇਹ ਕਹਿੰਦਾ ਵੀ ਵਧੀਆ ਨਿਕਲੂਗੀ, 30 ਪਲੱਸ
ਹਾਂਜੀ।
ਕਿ ਇਹਨਾਂ ਦੇ ਤਾਂ ਹੁਣ ਏਜੰਸੀ ਦਾ ਹਰੇਕ ਵਾਰ ਦਾ ਕੰਮ ਹੈ, ਇਹਨਾਂ ਨੇ ਤਾਂ ਖੇਤਾਂ 'ਚ ਪਤਾ ਵੀ ਕਿਹੜੇ ਕਿਹੜੇ ਖੇਤ 'ਚ ਕਿਵੇਂ।
ਨਿਕਲੂਗੀਆਂ। ਹਾਂ, ਇਹਨਾਂ ਨੂੰ ਤਾਂ ਹੁਣ ਪਤਾ ਇਹਨਾਂ ਨੇ ਤਾਂ ਜੀਰੀ ਦੇਖ ਕੇ ਦੱਸ ਦੇਣਾ ਵੀ ਕਿਹੜੀ ਕਿੰਨੀ ਕੁ ਨਿਕਲਣੀ ਹੈ, ਇਹਨਾਂ ਨੂੰ ਤਾਂ ਹੁਣ
ਹਾਂ ਜੀ ਹਾਂ, ਬਾਕੀ ਆਪਣੇ ਕਿ ਨਹੀਂ ਉਹ ਪਹਿਲੀ ਵਾਰ ਲੱਗੀ ਆ ਹਲੇ, ਹੁਣ ਗਾਹਾਂ ਨੂੰ ਆਪਾਂ ਹੋਰ ਵੀ ਫਿਰ ਕਹਿਣ ਜੋਗੇ ਹੈਗੇ ਆ ਵੀ ਭਾਈ ਬੀਜ ਇੱਦਾਂ ਦਾ ਏ।
ਹਾਂਜੀ। ਮੈਂ ਇੱਧਰ ਗੁਰਦੁਆਰਾ ਸਾਹਿਬ ਨੂੰ ਵੀ ਮੱਕੀ ਦਿੱਤੀ ਸੀ।
ਉਰੇ ਹੀ।
ਹਾਂਜੀ।
ਅੱਛਾ ਅੱਛਾ।
ਉਹ ਡੈਮੋ ਆਏ ਸੀ ਦੋ ਪੈਕਟ ਮੇਰੇ ਕੋਲ, ਮੈਂ ਦੇ ਦਿੱਤੀ, ਮੈਂ ਕਿਹਾ ਚਲੋ।
ਨਹੀਂ, ਇਹਨਾਂ ਨੇ ਬੀਜੀ ਵੀ ਤੀ ਜੀ ਪਰਲੀ ਸਾਈਡ ਉੱਧਰ।